ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਡੱਬਵਾਲੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੇ ਝੋਟੀਆਂ ਤੇ ਮੱਝਾਂ ਤੇ ਉਹਨਾਂ ਦੇ ਰੇਟਾਂ ਬਾਰੇ ਦਵਾਂਗੇ ਜਾਣਕਾਰੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੇ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਟੌਪ ਦੀਆਂ ਝੋਟੀਆਂ ਤੇ ਮੱਝਾਂ, ਉਹਨਾਂ ਬਾਰੇ ਦਿੰਦੇ ਜਾਣਕਾਰੀ। ਆਜੋ ਮੇਰਾ ਵੀਰ। ਬਾਈਆਂ ਕੋਲੇ ਖੜੀ ਆ ਬਹੁਤ ਹੀ ਸ਼ਾਨਦਾਰ ਬਾਈ ਝੋਟੀ। ਤੇ ਬਾਈ ਕਿਹੜੇ ਸੂਏ ਇਹ?
ਇਹ ਦੂਜੇ ਸੂਏ।
ਠੀਕ ਹੈ ਬਾਈ ਜੀ। ਤੇ ਕਿੰਨਾ ਦੁੱਧ ਹੈ ਬਾਈ ਥੱਲੇ ਇਹਦੇ?
ਇਹ ਵੀਰੇ ਪਹਿਲੇ ਸੂਏ ਦਿੱਤਾ ਗਿਆ ਇਹਨੇ ਸਤਾਰਾਂ ਕਿਲੋ ਜੀ।
ਕਿੰਨੇ ਦਿਨ ਦੀ ਸੂਈ ਬਾਈ ਇਹ?
ਵੀਰੇ ਹੁਣੇ ਸੂਈ ਹੈ ਜੀ।
ਠੀਕ ਹੈ ਬਾਈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਦੋ ਘੰਟੇ ਹੋਏ ਆ ਜੀ।
ਠੀਕ ਹੈ। ਕਿੰਨਾ ਦੁੱਧ ਕਹਿੰਦੇ ਬਾਈ ਜੀ?
ਉਹ ਵੀਹ ਕਿਲੋ ਦੀ ਗਰੰਟੀ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਇਹਦਾ ਇੱਕ ਪਚਾਨਵੇਂ ਜੀ।
ਠੀਕ ਹੈ ਬਾਈ, ਥੋੜੀ ਤੋੜ ਦੂੰਗਾ ਵੀਰੇ। ਚੰਗਾ ਪਸ਼ੂ ਬਾਈ ਦੁੱਧ ਵਾਲਾ ਬਾਈਆਂ ਕੋਲੇ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸ਼ਾਨਦਾਰ ਹੈ ਬਾਈ ਜੀ। ਦੇਖੀ ਦੇਖੀ ਦੇਖੀ, ਤੇ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਤੇ ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਲੰਬਾ ਥਣ ਹੈ ਬਾਈ ਜੀ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਚਾਰੇ ਥਣਾਂ ਵਿੱਚ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ। ਤੇ ਬਾਕੀ ਰੇਟ ਬਾਰੇ ਪੂਰੀ ਜਾਣਕਾਰੀ ਲਵਾਂਗੇ ਜੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਜੀ ਕਿੱਥੇ ਤੱਕ ਦੇ ਦੋਗੇ ਲਾਸਟ ਜੀ ਇਹ?
ਵੀਰੇ ਅੱਸੀ ਦੀ ਮੈਂ ਦੇ ਦੇਵਾਂਗਾ।
ਠੀਕ ਹੈ ਬਾਈ ਜੀ।
ਅੱਸੀ ਦੀ।
ਤੇ ਕਿਹੜੇ ਏਰੀਏ ਚੋਂ ਆਈ ਬਾਈ ਇਹ?
ਇਹ ਵੀਰੇ ਕਿੱਧਰ
ਠੀਕ ਹੈ ਬਾਈ ਜੀ। ਤੇ ਉਦਾਂ ਬਾਈ ਧਾਰ ਧੂਰ ਕਿਵੇਂ ਇਹਦੀ?
ਧਾਰ ਧੂਰ ਬਹੁਤ ਵਧੀਆ ਜੀ ਇਹਦੀ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰ ਅੱਜ ਆਪਾਂ?
ਉਦੋਂ ਆਪਣੇ ਕੋਲੇ ਪੰਜ ਝੋਟੀਆਂ ਸੀਗੀਆਂ ਜੀ।
ਕਿੰਨੀਆਂ ਸੇਲ ਹੋ ਗਈਆਂ?
ਚਾਰ ਹੋ ਗਏ ਵੀਰੇ, ਇੱਕ ਹੀ ਰਹਿ ਗਈ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਬਾਈ ਠੀਕ ਹੀ ਬਹੁਤ ਹੀ ਜਾਇਜ਼ ਰੇਟ ਰੱਖਿਆ ਬਾਈਆਂ ਨੇ। ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਣਾ?
ਹਾਂਜੀ।
ਹਾਂਜੀ ਵੀਰੇ।
ਅਠਾਸੀ ਚਾਰ ਸੱਤਰ ਚੌਂਤੀ ਇੱਕ ਸੌ ਇਕਤਾਲੀ ਜੀ।
ਹਾਂਜੀ। ਠੀਕ ਹੈ ਬਾਈ ਜੀ। ਨਾਮ ਕੀ ਦੱਸਿਆ ਸੀ ਆਪਣਾ ਵੀਰੇ?
ਨਾਮ ਮੇਰਾ ਬਲਵਿੰਦਰ ਸਿੰਘ ਹੈ।
ਪਿੰਡ ਕਿਹੜਾ ਪੈਂਦਾ ਵੀਰੇ?
ਗਿੱਦੜਬਾਹਾ ਵੀਰੇ।
ਠੀਕ ਹੈ ਬਾਈ ਜੀ। ਜ਼ਿਲ੍ਹਾ?
ਜ਼ਿਲ੍ਹਾ ਮੁਕਤਸਰ।
ਠੀਕ ਹੈ ਬਾਈ ਜੀ। ਆਈ ਮੰਡੀ ਲਾਉਂਦੇ ਹੋ ਜੀ?
ਆਈ ਮੰਡੀ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਵੀ ਜੀ ਬਾਈ ਪਸ਼ੂ ਵਾਧੂ ਆਏ ਹੋਏ ਨੇ, ਜੇ ਕੋਈ ਵੀਰ ਆਉਣਾ ਚਾਹੁੰਦਾ ਹੈ ਤਾਂ ਆ ਸਕਦਾ ਮੰਡੀ। ਇੱਥੇ ਬਾਈ ਮੰਡੀ ਦੇ ਦੋ ਦਿਨ ਹੁੰਦੇ ਨੇ ਜੀ, ਤੇ ਨਾ ਹਰ ਐਤਵਾਰ ਹੁੰਦੀ ਮੰਡੀ ਇੱਥੇ ਡੱਬਵਾਲੀ ਮੰਡੀ ਜਿਹੜੀ ਆਏ ਐਤਵਾਰ। ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਆ ਸਕਦਾ ਹਰ ਐਤਵਾਰ ਨੂੰ ਇੱਥੇ ਤੇ ਦੇਖ ਸਕਦਾ ਮੰਡੀਆਂ 'ਚ। ਤੇ ਇੱਥੇ ਬਾਈ ਜੀ ਮੱਝਾਂ ਤੇ ਗਾਵਾਂ ਦੋਨੇ ਆਉਂਦੀਆਂ ਨੇ, ਜੇ ਕੋਈ ਲੈਣ ਦਾ ਚਾਹਵਾਨ ਹੈ ਤਾਂ ਆ ਸਕਦਾ ਵੀਰ। ਖੜੀਆਂ ਨੇ ਬਹੁਤ ਹੀ ਟੌਪ ਕੁਆਲਿਟੀ ਦੀਆਂ ਤਿੰਨ ਮੱਝਾਂ ਬਾਈ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਇਹ ਸਟਾਰਟਿੰਗ 'ਚ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਬਾਈ ਜੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਸ਼ਾਨਦਾਰ ਹੈ ਜੀ। ਤੇ ਮਗਰ ਹੁਣੀ ਤਾਜੀ ਸੂਈ ਆ ਬਾਈ ਜੀ, ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ, ਹਜੇ ਜੇਰ ਤੱਕ ਵੀ ਨਹੀਂ ਪਈ ਬਾਈ ਜੀ। ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਮਗਰ ਹੈਗੀ ਬਾਈ ਫੀਮੇਲ ਕਾਫ, ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ ਹੈ। ਤੇ ਬਾਈ ਕੋਲੋਂ ਦੇ ਪੂਰੀ ਜਾਣਕਾਰੀ ਬਾਈ, ਦੁੱਧ ਅਟਰ ਕੁਆਲਿਟੀ ਚੰਗੀ ਹੈ। ਬਾਕੀ ਬਾਈ ਕੋਲੋਂ ਰੇਟ ਬਾਰੇ ਲੈਂਦੇ ਜਾਣਕਾਰੀ ਤੇ ਤੁਹਾਡੇ ਤੱਕ ਕਰਦੇ ਬਾਈ ਜੀ ਸ਼ੇਅਰ।
ਖੜੀ ਹੈ ਜੀ, ਇਹ ਕਿਹੜੇ ਸੂਏ ਸੂਈ ਹੈ ਜੀ ਹੁਣ?
ਇਹ ਤੀਜੇ ਸੂਆ ਸੂਈ ਹੈ ਵੀਰੇ।
ਠੀਕ ਹੈ ਵੀਰੇ, ਪੱਕਾ ਜੀ ਪੱਕਾ ਵੀਰੇ। ਤੇ ਕਿੰਨਾ ਕੁ ਦੁੱਧ ਕਰ ਜੂ ਬਾਈ ਜੀ ਇਹ?
ਇਹ ਦੁੱਧ ਪੰਦਰਾਂ ਕਿਲੋ ਦੇ ਜੀ।
ਕਰ ਦੂਗੀ ਆਰਾਮ ਨਾਲ ਵੀਰੇ? ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਇਹਦਾ ਮੁੱਲ ਇੱਕ ਤੀਹ ਕਰਦੇ ਬਈ।
ਠੀਕ ਹੈ ਵੀਰੇ। ਤੇ ਕਿੰਨੇ ਤੱਕ ਦੇ ਦੋਗੇ ਲਾਸਟ ਜੀ?
ਇਹ ਆਪਾਂ ਦੇ ਦਾਂਗੇ ਇੱਕ ਦਸ ਦੀ ਬਾਈ।
ਇੱਕ ਦਸ ਦੀ ਬਾਈ। ਠੀਕ ਹੈ ਜੀ। ਨਾਮ ਕੀ ਵੀਰੇ ਆਪਣਾ ਜੀ?
ਆਪਣਾ ਨਾਮ ਬਿੱਕਰ ਸਿੰਘ ਜੀ, ਪਿੰਡ ਮੀਮਸਾ ਜੀ, ਸੰਗਰੂਰ।
ਠੀਕ ਹੈ। ਪਿੰਡ ਕਿਹੜਾ ਪੈਂਦਾ ਵੀਰੇ? ਠੀਕ ਹੈ ਬਾਈ। ਜ਼ਿਲ੍ਹਾ? ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
ਅੱਜ ਵੀਰੇ ਪੰਜ ਲੈ ਕੇ ਆਏ ਜੀ।
ਠੀਕ, ਕੋਈ ਸੇਲ ਹੋਇਆ ਵੀਰੇ?
ਹਾਂ ਵੀਰੇ, ਦੋ ਸੇਲ ਹੋ ਗਏ।
ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਇਹ ਝੋਟੀ ਖੜੀ ਬਾਈ ਜੀ, ਇਹਦਾ ਕੀ ਹਿਸਾਬ ਕਿਤਾਬ ਹੈ? ਚੰਗਾ ਪਸ਼ੂ ਹੈ ਬਾਈ ਜੀ। ਸਭ ਤੋਂ ਪਹਿਲਾਂ ਤੁਸੀਂ ਨਿਗਾਹ ਮਰਾ ਦਿੰਦੇ ਤੁਹਾਡੀ ਇੱਕ ਵਾਰ। ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਜੀ, ਪੂਰੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਸਭ ਤੋਂ ਵੱਡੀ ਗੱਲ ਹੈ, ਅਟਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ ਹੀ। ਤੇ ਮਗਰ ਹੈਗਾ ਬਾਈ ਇਹ ਜੇ ਮੇਲ ਕਾਫ, ਚੰਗਾ ਪਸ਼ੂ ਬਾਈ ਦੁੱਧ ਵਾਲਾ ਵੀ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਬਾਈ ਇਹ ਕਿਹੜੇ ਸੂਏ ਸੂਈ ਹੈ ਜੀ?
ਇਹ ਦੂਜਾ ਸੂਆ ਵੀਰੇ,
ਠੀਕ ਹੈ ਬਾਈ ਜੀ। ਇਹ ਥੱਲੇ ਦੁੱਧ ਕਿੰਨਾ ਕੁ ਜੀ?
ਦੁੱਧ ਪੰਦਰਾਂ ਕਿਲੋ।
ਠੀਕ ਹੈ ਜੀ। ਕਿੰਨੇ ਦਿਨ ਦੀ ਸੂਈ ਹੈ ਵੀਰੇ ਇਹ?
ਇਹ ਹੋ ਗਏ ਪੰਦਰਾਂ ਦਿਨ ਵੀਰੇ।
ਠੀਕ ਹੈ, ਪੰਦਰਾਂ ਦਿਨ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਕੁ ਰੱਖਿਆ ਵੀਰੇ ਆਪਾਂ?
ਇਹਦਾ ਮੁੱਲ ਦੋ ਲੱਖ ਰੁਪਏ।
ਠੀਕ ਹੈ, ਦੇਣ ਲੈਣ ਲਾਸਟ ਜੀ?
ਇਹ ਆਪਾਂ ਇੱਕ ਸੱਤਰ ਦੀ ਦੇ ਦਾਂਗੇ।
ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਇਹ ਖੜੀ, ਇਹ ਵੀ ਆਪਣੀ ਹੋਈ? ਠੀਕ ਹੈ ਜੀ। ਚਲ ਇਹ ਵੀ ਬਾਈ ਮੋਹਰਾ ਚ ਆ ਜਾਂਦੀ ਹੈ ਬਾਈਆਂ ਕੋਲੇ, ਚੰਗਾ ਪਸ਼ੂ ਦੁੱਧ ਵਾਲਾ, ਇਹ ਵੀ ਸ਼ਾਨਦਾਰ ਕੁਆਲਿਟੀ ਹੈ ਤੇ ਪੂਰੀ ਟੌਪ ਕੁਆਲਿਟੀ ਦੀ ਤੇ ਚੰਗਾ ਪਸ਼ੂ ਬਾਈ ਜੀ। ਤੇ ਮਗਰ ਹੈਗਾ ਇਹਦੇ ਬਾਈ ਜੀ ਮੇਲ ਕਾਫ, ਇਹ ਵੀ ਚੰਗਾ ਬਾਈ ਜੀ। ਤੇ ਬਾਕੀ ਵੀ ਅਟਰ ਕੁਆਲਿਟੀ ਇੱਕ ਨੰਬਰ ਹੈ ਤੇ ਬਾਕੀ ਪੂੰਛ ਵਗੈਰਾ ਪੂਰੀ ਬਲੈਕ ਜੈਡ ਹੈ ਤੇ ਚੰਗਾ ਪਸ਼ੂ ਬਾਈ ਦੁੱਧ ਲੇਵੇ ਵਾਲਾ ਤੇ ਸ਼ਾਨਦਾਰ ਕੁਆਲਿਟੀ ਹੈ। ਤੇ ਬਾਈ ਕੋਲ ਪੁੱਛਦੇ ਆਪਾਂ ਬਾਈ ਜੀ, ਬਾਈ ਇਹ ਥੱਲੇ ਦੁੱਧ ਕਿੰਨਾ ਕੁ ਹੈ ਜੀ?
ਦੁੱਧ ਹੈਗਾ ਤੇਰਾਂ ਕਿਲੋ ਵੀਰੇ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਦਾ?
ਇਹਦਾ ਮੁੱਲ ਡੇਢ ਲੱਖ ਰੁਪਏ।
ਠੀਕ, ਕਿੱਥੇ ਤੱਕ ਦੇ ਦੋਗੇ ਬਾਈ ਲਾਸਟ ਇਹ?
ਇਹ ਆਪਾਂ ਦੇ ਦਾਂਗੇ ਇੱਕ ਵੀਹ ਦੀ,
ਠੀਕ ਹੈ ਬਾਈ ਜੀ। ਬਾਈ ਜੀ ਕਿੱਥੇ ਤੱਕ ਦੇ ਦੋਗੇ ਲਾਸਟ ਇਹ?
ਇੱਕ ਵੀਹ ਦੀ ਵੀਰੇ।
ਠੀਕ ਹੈ ਬਾਈ ਜੀ। ਤੇ ਬਾਈ ਆਪਣਾ ਪਿੰਡ ਕਿਹੜਾ ਦੱਸਿਆ ਸੀਗਾ ਜੀ?
ਪਿੰਡ ਮੀਮਸਾ ਵੀਰੇ।
ਅੱਛਾ, ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਹਾਂਜੀ ਦੇਖੋ ਜੀ, ਪਚਾਨਵੇਂ ਨੌ ਸੌ ਤੇਈ ਇਕਾਨਵੇਂ ਇੱਕ ਸੌ ਅੜਤਾਲੀ, ਪਚਾਨਵੇਂ ਨੌ ਸੌ ਤੇਈ ਇਕਾਨਵੇਂ ਇੱਕ ਸੌ ਅੜਤਾਲੀ।
ਹਾਂਜੀ ਵੀਰੇ। ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਠੀਕ ਹੈ। ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ?
ਨਾਮ ਮੇਰਾ ਬਿੱਕਰ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਕੋਲ ਤਿੰਨ ਪਸ਼ੂ ਸੀਗੇ, ਤਿੰਨੇ ਸ਼ਾਨਦਾਰ। ਤੇ ਜੇ ਕੋਈ ਲੈਣਾ ਚਾਹੁੰਦਾ, ਬਾਈ ਦਾ ਨੰਬਰ ਆਪਾਂ ਵੀਡੀਓ ਵਿੱਚ ਪਾ ਦਿੱਤਾ ਜੀ। ਚੰਗੇ ਪਸ਼ੂ ਨੇ, ਬਾਕੀ ਰੇਟ ਬਾਈ ਦਾ ਜਾਇਜ਼ ਹੈ। ਤੇ ਪਿੰਡ ਵਗੈਰਾ ਆਪਾਂ ਨੰਬਰ ਵਗੈਰਾ ਵੀਡੀਓ ਵਿੱਚ ਸ਼ੇਅਰ ਕਰ, ਤੁਸੀਂ ਦੇਖ ਸਕਦੇ ਹੋ ਜੀ। ਖੜੇ ਨੇ ਸ਼ਾਨਦਾਰ ਪਸ਼ੂ ਜੀ, ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ, ਚੈੱਕ ਕਰ ਸਕਦੇ ਤੁਸੀਂ ਜੀ। ਟੌਪ ਕੁਆਲਿਟੀ ਦੀਆਂ ਮੱਝਾਂ ਤੇ ਝੋਟੀਆਂ। ਮੇਰਾ ਵੀਰ ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਚ ਬਾਈ ਜੀ ਝੋਟੀ ਸ਼ਾਨਦਾਰ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਥਣ ਪੂਰੇ ਨਿਖੜਵੇਂ ਨੇ ਬਾਈ ਜੀ। ਤੇ ਕੱਲਾ ਕੱਲਾ ਥਣ ਹੈ ਬਾਈ ਜੀ, ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਜੀ ਤੁਹਾਨੂੰ। ਤੇ ਪੂਰੀ ਲੈਂਦੇ ਬਾਈਆਂ ਕੋਲੋਂ ਜਾਣਕਾਰੀ।
ਥੋੜੀ ਕ੍ਰਾਸ ਚ ਆ ਜਾਂਦੀ ਹੈ ਬਾਈ ਇਹ ਨੀਲੀ ਰਾਵੀ ਤੇ ਉਹਦੇ ਵਿੱਚ ਪੂਰੀ ਪਿਓਰ ਮੋਹਰਾ ਵੀ ਨਹੀਂ ਕਹਿ ਸਕਦੇ ਆਪਾਂ, ਪਰ ਪਸ਼ੂ ਚੰਗਾ ਬਾਈ ਦੁੱਧ ਵਾਲਾ ਤੇ ਅਟਰ ਕੁਆਲਿਟੀ ਸਾਫ ਸੁਥਰੀ ਹੈ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਮਹਾਰਾਜ। ਬਹੁਤ ਵਧੀਆ ਜੀ।
ਕਿਹੜਾ ਇਲਾਕਾ ਵੀਰੇ ਆਪਣਾ ਜੀ?
ਆ ਪਿੰਡ ਬੂਬਸ਼ਰਾ ਜੀ, ਜ਼ਿਲ੍ਹਾ ਸਿਰਸਾ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ ਵੀਰੇ? ਠੀਕ ਹੈ ਬਾਈ ਜੀ। ਬਾਈ ਜਿਹੜੀ ਇਹ ਝੋਟੀ ਲੈ ਕੇ ਆਂਦੀ, ਇਹ ਆਪਣਾ ਕਿਹੜੇ ਸੂਏ ਸੂਈ ਹੈ?
ਇਹ ਦੂਜੇ ਸੂਏ ਜੀ।
ਠੀਕ ਹੈ ਬਾਈ, ਦੁੱਧ ਕਿੰਨਾ ਕੁ ਨੀਚੇ ਇਹਦੇ?
ਇਹ ਮੌਕੇ ਚੌਦਾਂ ਕਿਲੋ ਤਿਆਰ ਹੈ ਜੀ।
ਚੌਦਾਂ ਕਿਲੋ ਪੂਰਾ ਤਿਆਰ ਕੰਡੇ ਵਾਲਾ ਐਨ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਰੇਟ ਰੱਖਿਆ ਵੀਰ ਆਪਾਂ ਇਹਦਾ?
ਇੱਕ ਪੈਂਤੀ, ਇੱਕ ਤੀਹ ਦੀ।
ਠੀਕ ਹੈ ਜੀ, ਦੇਣ ਲੈਣ ਲਾਟ ਕਿੱਥੇ ਤੱਕ ਛੱਡ ਦੋ?
ਹਾਂ ਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਆਪਾਂ?
ਅੱਠ ਲੈ ਗਏ, ਲਾਸਟ ਇੱਕ ਰਹਿ ਗਈ।
ਕੋਈ ਸੇਲ ਹੋਇਆ ਜੀ? ਆਈ ਰਹਿੰਦੀ ਹੈ ਜੀ। ਠੀਕ ਹੈ ਬਾਈ ਜੀ। ਤੇ ਵਪਾਰ ਦਾ ਕੰਮ ਵੀਰੇ ਆਪਣਾ ਜੀ?
ਹਾਂਜੀ ਹਾਂਜੀ, ਵਪਾਰ ਦਾ।
ਠੀਕ ਹੈ, ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ?
ਹਾਂਜੀ, ਸਤਾਨਵੇਂ ਦੋ ਸੌ ਸਤਾਨਵੇਂ ਚੁਤਾਲੀ ਦੋ ਸੌ ਬਾਈ, ਸਤਾਨਵੇਂ ਦੋ ਸੌ ਸਤਾਨਵੇਂ ਚੁਤਾਲੀ ਦੋ ਸੌ ਬਾਈ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ ਵੀਰੇ, ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ ਇਸ ਤੋਂ ਇਲਾਵਾ?
ਡੱਬਵਾਲੀ ਲਾਨੇ ਇਕੱਲੀ, ਬਾਕੀ ਡੱਬਵਾਲੀ ਨਾਲ ਹੀ ਪਿੰਡ ਆਪਣਾ।
ਠੀਕ, ਘਰੇ ਪਸ਼ੂ ਹੁੰਦੇ ਬਾਈ ਜੀ, ਫੋਨ ਕਰਕੇ ਆ ਸਕਦਾ ਜੀ ਬੰਦਾ?
ਹਾਂ, ਕਰੇ ਦਸ ਬਾਰਾਂ ਹੋ ਜਾਏ। ਹਾਂਜੀ, ਬਿਲਕੁਲ ਜੀ।
ਠੀਕ ਆ ਬਾਈ ਜੀ, ਧੰਨਵਾਦ ਵੀਰੇ। ਤੇ ਬਾਈਆਂ ਕੋਲੇ ਖੜੀ ਇੱਕ ਦੁੱਧ ਵਾਲਾ ਪਸ਼ੂ ਹੋਰ, ਤੇ ਸ਼ਾਨਦਾਰ ਹੈ ਬਾਈ ਦੁੱਧ ਵਾਲਾ ਪਸ਼ੂ ਵੈਸੇ। ਤੇ ਬਾਈ ਕੋਲਾਂ ਦੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ।
ਕੀ ਨਾਮ ਹੈ ਆਪਣਾ ਜੀ?
ਸੋਨੂ ਵੀਰੇ ਪਿੰਡ ਕਾਸਮ ਭੱਟੀ ਪਿੰਡ ਵੀਰੇ।
ਠੀਕ ਹੈ, ਪਿੰਡ ਕਿਹੜਾ ਪੈਂਦਾ ਵੀਰੇ? ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਆਪਾਂ?
ਪਸ਼ੂ ਆਪਾਂ ਲੈ ਕੇ ਆਏ ਵੀਰੇ ਚਾਰ, ਸੇਲ ਨਹੀਂ ਹੋਏ, ਖੜੇ ਆ
ਅੱਛਾ, ਸੇਲ ਹੋਇਆ ਕੋਈ ਜੀ? ਹੋਇਆ ਨਹੀਂ ਕੋਈ ਹਜੇ? ਕਿੰਨੇ ਖੜੇ ਨੇ ਅਜੇ ਬਾਈ?
ਹਜੇ। ਆਪਣੇ ਕੋਲੇ ਛੇ ਤਾਂ ਗਾਵਾਂ ਖੜੀਆਂ ਤੇ ਦੋ ਮੱਝਾਂ ਖੜੀਆਂ।
ਅੱਛਾ ਜੀ, ਠੀਕ ਹੈ ਬਾਈ ਜੀ। ਤੇ ਜਿਹੜੀ ਇਹ ਮੱਝ ਹੈ ਬਾਈ, ਕਿਹੜੇ ਸੂਏ ਸੂਈ ਹੈ ਇਹ?
ਇਹ ਤੀਜੇ ਸੂਏ ਆ ਵੀਰੇ,
ਠੀਕ ਹੈ ਬਾਈ, ਦੁੱਧ ਕਿੰਨਾ ਨੀਚੇ ਇਹਦੇ?
ਦੁੱਧ ਬਾਰਾਂ ਲੀਟਰ ਹੈਗਾ ਦੁੱਧ ਵੀਰੇ।
ਐਨ ਪੂਰਾ ਕੰਡੇ ਵਾਲਾ।
ਹਾਂ,
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਆਪਾਂ ਰੱਖਿਆ ਵੀਰੇ ਪਚਾਸੀ ਹਜ਼ਾਰ।
ਠੀਕ ਹੈ, ਉਹ ਵੀ ਆਪਣੀ ਝੋਟੀ ਬਾਈ ਜੀ?
ਨਹੀਂ, ਆਪਣੀ ਨਹੀਂ ਵੀਰੇ।
ਠੀਕ ਹੈ, ਇਹ ਤੋੜ ਦੋਗੇ ਫਿਰ ਥੋੜੀ ਜੀ?
ਹਾਂ, ਤੋਰ ਦਾਂਗੇ।
ਚੰਗਾ ਪਸ਼ੂ ਬਾਈ ਜੀ, ਰੇਟ ਵੀ ਜਾਇਜ਼ ਰੱਖਿਆ ਬਾਈਆਂ ਨੇ ਜੀ। ਤੇ
ਸਾਈਡ ਵੀ ਉਹ ਜਦੋਂ ਥਾਨ ਹੈ ਹੀ ਨਹੀਂ, ਸਾਈਡ ਤਾਂ
ਕਿੱਥੇ ਤੱਕ ਦੇ ਦੋਗੇ ਲਾਸਟ ਜੀ ਇਹ ਜੀ?
ਲਾਸਟ ਵੀਰੇ ਆਪਾਂ ਅੱਸੀ ਦੇ ਦੇ ਦਾਂਗੇ, ਅੱਸੀ।
ਕਿੰਨੇ ਜੀ? ਠੀਕ ਹੈ ਬਾਈ ਜੀ। ਉਦਾਂ ਧਾਰ ਧੁਰ ਕਿਵੇਂ ਬਾਈ ਇਹਦੀ?
ਧਾਰ ਵਧੀਆ ਵੀਰੇ, ਗੰਨੇ ਵਰਗੀ ਧਾਰ ਆ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਤੁਸੀਂ ਦੱਸਿਆ ਸੀਗਾ ਵਪਾਰ ਦਾ ਕੰਮ ਆਪਣਾ ਜੀ?
ਨਹੀਂ ਵੀਰੇ, ਵਪਾਰ ਤੱਕ।
ਹਾਂਜੀ, ਘਰ ਦੀ ਹੋ ਬਾਈ ਜੀ ਇਹ?
ਹਾਂਜੀ, ਘਰ ਦੀ ਮੱਝ ਆ ਵੀਰੇ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਆਪਣਾ ਇਕਿਆਸੀ ਚਾਰ ਤਰੇਹਠ ਚੌਦਾਂ ਦੋ ਸੌ ਚੌਵੀ, ਇਕਿਆਸੀ ਚਾਰ ਤਰੇਹਠ ਚੌਦਾਂ ਦੋ ਸੌ ਚੌਵੀ, ਕਾਸਮ ਭੱਟੀ ਪਿੰਡ ਆ ਵੀਰੇ, ਫਰੀਦਕੋਟ।
ਹਾਂਜੀ ਵੀਰੇ। ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ, ਪਿੰਡ ਕਿਹੜਾ ਦੱਸਿਆ ਸੀਗਾ ਵੀਰੇ? ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਤੇ ਬਾਕੀ ਕੋਈ ਮੋਬਾਈਲ ਫੋਨ ਕਰੇ ਚੱਕ ਦੇ ਦੋ, ਭੇਜ ਦੋਗੇ ਜੀ?
ਹਾਂ ਹਾਂ, ਭੇਜ ਦੇਣਾ, ਦੇ ਦਾਂਗੇ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ ਬਾਈ ਜੀ। ਮੈਂ ਵੀ ਬਾਈ ਵਾਧੂ ਮਾਤਰਾ ਚ ਆਉਂਦੀਆਂ ਨੇ ਮੰਡੀ 'ਚ, ਡੱਬਵਾਲੀ 'ਚ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਗਾਵਾਂ ਵੀ ਲੈ ਸਕਦਾ ਇੱਥੇ ਹੈਗਾ ਜੀ। ਤੇ ਵਾਧੂ ਮਾਤਰਾ ਵਿੱਚ ਗਾਵਾਂ ਆਉਂਦੀਆਂ ਬਾਈ ਜੀ ਇੱਥੇ, ਟੌਪ ਕੁਆਲਿਟੀ 'ਚ ਜੀ। ਤੇ ਦੇਖ ਸਕਦੇ ਹੋ ਐਚ ਐਫ ਮਾਤਰਾ ਵੀ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਤੇ ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਵੀਰ ਸਪੋਰਟ ਕਰਦੇ ਚੈਨਲ ਨੂੰ। ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ, ਤੇ WhatsApp ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਝੋਟੀਆਂ ਤੇ ਮੱਝਾਂ ਬਾਈਆਂ ਕੋਲੇ ਪਹੁੰਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਵੀਰੇ ਆਪਣਾ ਜੀ? ਠੀਕ ਹੈ, ਕਿਹੜਾ ਪਿੰਡ ਹੈ ਵੀਰੇ? ਠੀਕ ਹੈ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਜੀ? ਸੇਲ ਹੋਇਆ ਕੋਈ ਜੀ? ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਦਿਖਾਉਂਦੇ ਆ ਬਾਈ ਜੀ, ਖੜੀ ਹੈ, ਬਸ ਤੋਰ ਲਓ ਵੀਰੇ, ਕੋਈ ਨਹੀਂ ਬਾਹਰ। ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸਾਫ ਸੁਥਰੀ ਹੈ ਤੇ ਅਟਰ ਕੁਆਲਿਟੀ ਪੂਰੀ ਨਿਖੜਵੇਂ ਥਣ ਨੇ ਬਾਈ ਜੀ।
ਕੱਢ ਲੈ ਗੱਡੀ ਤੋਂ।
ਚੰਗਾ ਪਸ਼ੂ ਬਾਈ ਜੀ, ਬਾਈ ਕੋਲੋਂ ਦੇ ਪੂਰੀ ਜਾਣਕਾਰੀ। ਅਟਰ ਕੁਆਲਿਟੀ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਤੁਹਾਨੂੰ।
ਨਹੀਂ ਮੱਝਰ ਬੁੱਕ ਲਾਏ ਕੋਣੀ ਤੂੰ ਛੇ ਕੋਣੀ।
ਤੇ ਬਾਈ ਕਿਹੜੇ ਸੂਏ ਸੂਈ ਹੈ ਇਹ?
ਦੂਜੇ।
ਠੀਕ ਹੈ ਬਾਈ ਜੀ। ਤੇ ਦੁੱਧ ਤਾਂ ਕਿੰਨਾ ਥੱਲੇ ਇਹਦੇ?
ਬਾਰਾਂ ਲੀਟਰ।
ਠੀਕ ਹੈ ਬਾਈ ਜੀ। ਕਿੰਨਾ ਮੁੱਲ ਰੱਖਿਆ ਬਾਈ ਜੀ ਇਹਦਾ?
ਇੱਕ ਤੀਹ।
ਅੱਛਾ ਠੀਕ ਹੈ ਜੀ ਵੀਰੇ। ਤੇ ਮਾੜਾ ਮੋਟਾ ਮਾਣ ਤਾਣ ਹੋ ਜੂ ਵੀਰ ਹੋਰ ਜੀ?
ਮਾਨਤਾਨ ਹੋ ਜੂ ਜੀ ਮੌਕੇ ਤੇ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਉਹ ਵੀ ਆਪਣੀ ਹੋ ਬਾਈ ਜੀ?
ਹਾਂਜੀ।
ਠੀਕ ਹੈ ਬਾਈ, ਉਹ ਕਿਹੜੇ ਸੂਏ ਹੈ ਜੀ?
ਦੂਜੇ ਜੀ।
ਠੀਕ ਹੈ ਵੀਰ, ਉਹ ਥੱਲੇ ਦੁੱਧ ਕਿੰਨਾ ਕੁ ਵੀਰ?
ਬਾਰਾਂ ਲੀਟਰ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲ ਇੱਕ ਜਿਹੜੀ ਅਗਲੀ ਝੋਟੀ ਖੜੀ ਇਹ ਵੀ ਬੜੀ ਸ਼ਾਨਦਾਰ ਕੁਆਲਿਟੀ ਹੈ, ਦੁੱਧ ਇਹਦੇ ਥੱਲੇ ਵੀ ਬਾਰਾਂ ਲੀਟਰ ਹੈ। ਤੇ ਚੈੱਕ ਕਰ ਸਕਦੇ ਤੁਸੀਂ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਈ ਤੋੜ ਦੋ ਇਹਨੂੰ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ। ਤੇ ਤੇ ਚੈੱਕ ਕਰ ਸਕਦੇ ਤੁਸੀਂ, ਸ਼ਾਨਦਾਰ ਪਸ਼ੂ ਦੇ ਪੂਰੇ ਗੁਣ ਨੇ, ਉੱਚੀ ਲੰਬੀ ਹੈ ਬਾਈ ਜੀ। ਤੇ ਆਪ ਦੁੱਧ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ। ਕੰਮ ਮੋੜ ਵੀਰੇ। ਇਹ ਵੀ ਦੂਜੇ ਸੂਏ ਬਾਈ।
ਹਾਂਜੀ।
ਤੇ ਦੁੱਧ ਕਿੰਨਾ ਥੱਲੇ ਬਾਈ? ਕਹਿੰਦੇ ਬਾਰਾਂ।
ਬਾਰਾਂ ਜੀ।
ਠੀਕ, ਕਿੰਨਾ ਮੁੱਲ ਰੱਖਿਆ ਵੀਰੇ ਇਹਦਾ?
ਇੱਕ ਚਾਲੀ।
ਅੱਛਾ ਇੱਕ ਚਾਲੀ। ਠੀਕ ਹੈ ਬਾਈ ਜੀ। ਕਿਹੜੇ ਏਰੀਏ ਚੋਂ ਆਈ ਹੈ ਜੀ ਇਹ?
ਵੀਰ ਵਾਲਾ ਬੜਾ ਪਿੰਡ ਜੀ।
ਠੀਕ ਹੈ ਜੀ।
ਮਾਂ ਚ ਵੇਖ ਤੂੰ ਮਾੜੀ ਜੀ। ਇਹ ਪੰਦਰਾਂ ਲੀਟਰ ਦੁੱਧ ਵਾਲੀ ਆ।
ਚੰਗਾ ਪਸ਼ੂ ਬਾਈ ਜੀ। ਤੇ ਬਾਈ ਦੁੱਧ ਕਿੰਨਾ? ਦੁੱਧ ਤਾਂ ਠੀਕ ਹੈ ਬਾਰਾਂ ਕਿਲੋ। ਤੇ ਬਾਈ ਕਿਹੜਾ ਪਿੰਡ ਆਪਣਾ ਜੀ?
ਵੀਰ ਵਾਲਾ ਬੁੜਾ ਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਸਿਰਸਾ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਅਠਾਨਵੇਂ ਇੱਕ ਛੱਤੀ ਬਹੱਤਰ ਛੇ ਚੌਪਨ ਜੀ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਅਠਾਨਵੇਂ ਇੱਕ ਸੌ ਛੱਤੀ ਬਹੱਤਰ ਛੇ ਚੁਰੰਜਾ ਜੀ।
ਬਾਈ ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਬਾਈ?
ਅਸੀਂ ਸਾਰੀਆਂ ਮੰਡੀਆਂ ਜਾਂਦੇ ਹਾਂ ਜੀ, ਸਰਸੇ ਵੀ ਜਾਂਦੇ ਹਾਂ ਜੀ, ਡੱਬਵਾਲੀ ਵੀ ਜਾਂਦੇ ਹਾਂ, ਮਾਨਸਾ ਵੀ ਜਾਂਦੇ ਹਾਂ ਜੀ।
ਅੱਛਾ, ਤੇ ਮਾਲ ਕਿੱਥੋਂ ਲਿਆਉਂਦੇ ਵੈਸੇ ਆਪਾਂ?
ਹੈਂਜੀ, ਪਿੰਡਾਂ 'ਚੋਂ ਲੈਂਦੇ ਹਾਂ ਜੀ।
ਮਾਲ ਕਿੱਥੋਂ ਲਿਆਉਂਦੇ ਆ? ਖੰਨੇ ਤੋਂ ਹੀ?
ਨਹੀਂ, ਪਿੰਡਾਂ 'ਚੋਂ ਲੈਂਦੇ ਹਾਂ ਜੀ।
ਠੀਕ ਹੈ ਬਾਈ ਜੀ। ਆਪਾਂ ਦੋਵੇਂ ਲੈ ਕੇ ਆਏ ਸੀ ਬਾਈ ਅੱਜ?
ਹਾਂਜੀ, ਦੋ ਲੈ ਲਓ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਜ਼ਿਆਦਾ ਸ਼ਾਨਦਾਰ ਕੁਆਲਿਟੀ ਬਾਈ, ਕੱਦ ਕਾਠ ਦੇਖੋ ਝੋਟੀ ਦਾ ਬਾਈ, ਕੱਦ ਕਾਠ ਬਹੁਤ ਚੰਗਾ ਬਾਈ ਜੀ ਤੇ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਬਾਈ ਝੋਟੀ, ਸ਼ਾਨਦਾਰ ਕੁਆਲਿਟੀ ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ ਤੇ ਸਾਫ ਸੁਥਰੀ ਝੋਟੀ ਹੈ ਜੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣੇ?
ਵਧੀਆ ਵਧੀਆ। ਕੁਲਬੀਰ ਸਿੰਘ ਜੀ।
ਠੀਕ ਹੈ, ਕਿਹੜਾ ਇਲਾਕਾ ਪੈ ਜਾਂਦਾ ਵੀਰੇ?
ਇਹ ਫਰੀਦਕੋਟ ਜ਼ਿਲ੍ਹਾ ਜੀ, ਕਿੰਗਰਾ ਪਿੰਡ।
ਠੀਕ ਹੈ ਬਾਈ ਜੀ। ਜਿਹੜੀ ਝੋਟੀ ਕਿਹੜੇ ਸੂਏ ਸੂਈ ਹੈ ਜੀ?
ਇਹ ਦੂਜਾ ਸੂਆ ਸੀ।
ਠੀਕ ਹੈ ਬਾਈ, ਦੁੱਧ ਕਿੰਨਾ ਕੁ ਥੱਲੇ ਇਹਦੇ ਵੀਰੇ?
ਇਹ ਹੁਣ ਤੇਰਾਂ ਚੌਦਾਂ ਕਿਲੋ ਦੁੱਧ।
ਠੀਕ ਹੈ ਬਾਈ ਜੀ।
ਇਹ ਹਫਤਾ ਕੀ ਹੋਇਆ ਸੂਈ।
ਠੀਕ ਹੈ ਬਾਈ, ਆਪਣੀ ਘਰ ਦੀ ਕਿ ਜਾਂ?
ਘਰ ਦੀ ਘਰ।
ਠੀਕ ਹੈ ਬਾਈ ਜੀ, ਕਿੰਨਾ ਮੁੱਲ ਰੱਖਿਆ ਇਹਦਾ ਵੀਰ?
ਇਹਦਾ ਡੇਢ ਲੱਖ।
ਠੀਕ ਹੈ ਬਾਈ ਜੀ। ਬਾਈ ਵਪਾਰ ਦਾ ਕੰਮ ਆਪਣਾ ਜੀ?
ਨਹੀਂ ਨਹੀਂ, ਘਰੇਲੂ ਮੈਂ।
ਅੱਛਾ, ਘਰੇਲੂ ਆਪਣੀ ਹੋਵੇ। ਠੀਕ ਹੈ ਵੀਰੇ। ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਜੀ?
ਅਠਾਨਵੇਂ ਸੱਤ ਪੱਚੀ ਉਨੱਤੀ ਇੱਕ ਸੌ ਨੌ।
ਠੀਕ ਹੈ ਵੀਰੇ, ਇੱਕ ਵਾਰ ਦੁਬਾਰੇ ਬੋਲ ਦਿਓ ਜੀ।
ਅਠਾਨਵੇਂ ਸੱਤ ਪੱਚੀ ਉਨੱਤੀ ਇੱਕ ਸੌ ਨੌ।
ਨਾਮ ਕੀ ਵੀਰੇ ਆਪਣਾ?
ਕੁਲਬੀਰ ਸਿੰਘ।
ਠੀਕ ਹੈ ਬਾਈ ਜੀ। ਤੇ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਝੋਟੀ ਬਾਈਆਂ ਕੋਲੇ, ਸ਼ਾਨਦਾਰ ਕੁਆਲਿਟੀ ਬਾਈ ਜੀ। ਤਾਂ ਵੀਰ ਬਾਈਆਂ ਕੋਲੇ ਖੜੀ ਹੈ ਬਾਈ ਜੀ ਮੋਹਰਾ ਨਸਲ 'ਚ ਮੱਝ, ਤੇ ਇਹਦੇ ਬਾਰੇ ਲੈਂਦੇ ਜਾਣਕਾਰੀ। ਅਟਰ ਕੁਆਲਿਟੀ ਚੈੱਕ ਕਰੋ ਪਹਿਲਾਂ ਤਾਂ ਬਾਈ ਜੀ, ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਰੇਟ ਬਾਰੇ ਲਵਾਂਗੇ ਪੂਰੀ ਜਾਣਕਾਰੀ, ਚੈੱਕ ਕਰ ਲਓ ਜੀ। ਪਿੱਠ ਪੁੜੇ ਤੋਂ ਠੀਕ ਹੈ ਜੀ, ਚੰਗੀ ਹੈ। ਤੇ ਬਾਕੀ ਵੀ ਅਟਰ ਕੁਆਲਿਟੀ ਦੀ ਵਧੀਆ, ਪੂਰੀ ਟੌਪ ਕੁਆਲਿਟੀ ਦੀ ਹੈ। ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਕੇ ਲੰਬੇ ਥਣ ਨੇ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ।
ਕੀ ਨਾਮ ਹੈ ਆਪਣਾ ਜੀ?
ਆਪਣਾ ਵੀਰੇ ਦਲਵਿੰਦਰ ਸਿੰਘ ਜੀ, ਪਿੰਡ ਕੋਟਲੀ ਵੀਰੇ, ਬਠਿੰਡਾ ਜੀ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਜੀ? ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਠੀਕ ਹੈ, ਵਪਾਰ ਦਾ ਕੰਮ ਹੈ ਬਾਈ ਜੀ ਆਪਣਾ?
ਨਹੀਂ ਨਹੀਂ ਵੀਰੇ, ਘਰ ਆਪਣਾ ਘਰ ਹੀ ਮੈਂ।
ਆਪਣੀ ਘਰ ਦੀ ਪਸ਼ੂ ਹੈ।
ਹਾਂ,
ਤੇ ਕਿੰਨਾ ਦੁੱਧ ਦਾ ਬਾਈ ਥੱਲੇ ਇਹਦੇ?
ਹੈਗਾ ਵੀਰੇ ਬਾਰਾਂ ਬਾਰਾਂ ਤੇਰਾਂ ਲੀਟਰ।
ਠੀਕ ਹੈ ਬਾਈ। ਤੇ ਕਿੰਨੇ ਦਿਨ ਦੀ ਸੂਈ ਹੈ ਬਾਈ ਅਜੇ?
ਸੂਈ ਨੂੰ ਦਸ ਕੁ ਦਿਨ ਹੋਏ ਵੀਰੇ, ਮਗਰ ਕੱਟੀ ਵੀਰੇ।
ਮਗਰ ਕੀ ਵੀਰੇ ਤੇ? ਠੀਕ ਹੈ ਬਾਈ, ਚੈੱਕ ਕਰ ਸਕਦੇ ਹੋ, ਮਗਰ ਹੈਗੀ ਬਾਈ ਜੀ ਕੱਟੀ ਇਹਦੇ। ਤੇ ਮੁੱਲ ਕਿੰਨਾ ਰੱਖਿਆ ਵੀਰੇ ਇਹਦਾ ਲੈਣ ਦੇਣ?
ਮੁੱਲ ਵੀਰੇ ਇੱਕ ਦਸ ਵੀਰੇ,
ਅੱਛਾ, ਕਿੱਥੇ ਤੱਕ ਛੱਡ ਦੋਗੇ ਲਾਸਟ ਹੀ?
ਇੱਕ ਦਾ ਇੱਕ ਪੂਰੇ ਦੀ ਕਰਦੇ ਆਂ ਜੀ।
ਇੱਕ ਲੱਖ ਹੀ ਛੱਡ ਦੋਗੇ। ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ?
ਮੋਬਾਈਲ ਨੰਬਰ ਕਰ ਲਓ ਨੋਟ ਵੀਰੇ, ਚੁਰਾਸੀ ਤਿੰਨ ਸੌ ਛਿਹੱਤਰ ਜੀ, ਬੱਤੀ ਦੋ ਸੌ ਚੌਦਾਂ।
ਹਾਂਜੀ ਹਾਂਜੀ, ਇੱਕ ਵਾਰ ਦੁਬਾਰੇ ਬੋਲੋ ਵੀਰੇ।
ਚੁਰਾਸੀ ਤਿੰਨ ਸੌ ਛਿਹੱਤਰ ਬੱਤੀ ਦੋ ਸੌ ਚੌਦਾਂ।
ਹਾਂਜੀ, ਠੀਕ ਹੈ ਬਾਈ ਜੀ। ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਦਲਵਿੰਦਰ ਜੀ, ਦਲਵਿੰਦਰ, ਪਿੰਡ ਕੋਟਲੀ ਸਾਬੋ ਜੀ।
ਠੀਕ ਹੈ ਜੀ, ਪਿੰਡ ਜੀ? ਠੀਕ ਹੈ ਬਾਈ ਜੀ, ਧੰਨਵਾਦ ਜੀ। ਬਾਈਆਂ ਕੋਲੇ ਖੜੀ ਹੈ ਬਾਈ ਜੀ ਮੱਝ ਦੇ ਬਾਈਆਂ ਦਾ ਰੇਟ ਵੀ ਜਾਇਜ਼ ਹੈ, ਨਾ ਮਾਤਰ ਰੇਟ ਬਾਈ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਅਟਰ ਕੁਆਲਿਟੀ ਸਾਫ ਸੁਥਰੀ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਮਗਰ ਹੈਗੀ ਬਾਈ ਜੀ ਇਹਦੇ ਕੱਟੀ, ਚੈੱਕ ਕਰ ਸਕਦੇ ਹੋ ਤੁਸੀਂ ਜੀ, ਵਧੀਆ ਕੁਆਲਿਟੀ ਦੀ ਹੈ ਵੀ ਜੀ। ਤੇ ਬਾਈਆਂ ਨਾਲ ਕਰ ਸਕਦੇ ਪਿੰਡ ਔਰ ਆਪਾਂ ਨੰਬਰ ਪਾਇਆ ਵਿੱਚ ਵੀਡੀਓ ਵਿੱਚ ਸ਼ੇਅਰ ਕਰਤਾ ਜੀ।
ਵੀਰ ਬਾਈਆਂ ਕੋਲੇ ਖੜੀ ਹੈ ਸ਼ਾਨਦਾਰ ਕੁਆਲਿਟੀ ਚ ਝੋਟੀ ਮੋਹਰਾ ਚ ਜੀ, ਤੇ ਪਿੱਠ ਪੁੜੇ ਚੰਗੀ ਹੈ ਬਾਈ ਜੀ। ਤੇ ਬਾਕੀ ਅਟਰ ਕੁਆਲਿਟੀ ਵੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਇੱਕ ਵਾਰੀ ਜੀ। ਚੰਗਾ ਪਸ਼ੂ ਬਾਈ ਜੀ, ਪਿੱਠ ਲੇਵੇ ਤੋਂ ਚੰਗੀ ਹੈ ਝੋਟੀ। ਤੇ ਬਾਈ ਕੋਲੋਂ ਨੇ ਪੂਰੀ ਜਾਣਕਾਰੀ ਬਾਈ, ਚੈੱਕ ਕਰੋ ਤੁਸੀਂ ਜੀ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਤੇ ਚੰਗਾ ਪਸ਼ੂ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਠੀਕ ਠਾਕ ਜੀ।
ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਜੀ?
ਜਸਪਾਲ ਸਿੰਘ ਹੈ ਜੀ, ਬਾਂਡੀ।
ਠੀਕ, ਕਿਹੜਾ ਪਿੰਡ ਪੈਂਦਾ ਵੀਰੇ? ਠੀਕ ਹੈ ਬਾਈ ਜੀ। ਇਹ ਜਿਹੜੀ ਝੋਟੀ ਇਹਦੇ ਕਿੰਨੇ ਕੀ ਹਿਸਾਬ ਕਿਤਾਬ ਹੈ ਜੀ ਇਹਦਾ? ਕਿਹੜੇ ਦੇ ਕਿੰਨੇ ਦਿਨ ਪਏ ਆ ਜੀ?
ਇਹ ਬਸ ਤਿੰਨ ਇੱਕ ਦਿਨ ਰਹਿ ਗਏ, ਮਤਲਬ ਦਿਨ ਪੂਰੇ ਹੋਣ ਚ।
ਠੀਕ ਹੈ ਜੀ। ਤੇ ਕਿੰਨਾ ਕਿਲੋ ਦੁੱਧ ਕਰ ਜੂ ਬਾਈ ਜੀ ਇਹ?
ਤੇ ਇਹਦੀ ਮਾਂ ਥੱਲੇ ਸੀਗਾ ਚੌਦਾਂ ਲੀਟਰ, ਇਹ ਬਾਰਾਂ ਤੇ ਦੇਊਗੀ ਜੀ।
ਆਪਣੀ ਘਰ ਦੀ ਪਾਲੀ ਬਾਈ ਜੀ?
ਹਾਂਜੀ, ਘਰ ਦੀ।
ਠੀਕ ਹੈ ਵੀ, ਵਪਾਰ ਦਾ ਕੰਮ ਹੈ ਜੀ ਆਪਣਾ?
ਨਾ, ਨਹੀਂ, ਵਪਾਰ ਦਾ ਨਹੀਂ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਇਹਦਾ ਆਪਾਂ ਜੀ?
ਇਹ ਆਪਾਂ ਇੱਕ ਦਸ ਲੱਖ।
ਅੱਛਾ, ਕਿੱਥੇ ਤੱਕ ਦੇ ਦੋਗੇ ਲਾਸਟ ਜੀ?
ਨੱਬੇ ਹਜ਼ਾਰ।
ਠੀਕ ਹੈ ਬਾਈ। ਮਾੜਾ ਪਹੁੰਚਿਆ ਕਿਤੇ ਗਾਹਕ ਲੱਗੇ ਨੇੜੇ ਲੱਗਿਆ ਕੋਈ ਜੀ?
ਅੱਸੀ ਹਜ਼ਾਰ ਰੁਪਇਆ ਲੱਗ ਗਿਆ ਜੀ।
ਠੀਕ ਹੈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ?
ਹਾਂਜੀ, ਅਠਾਨਵੇਂ ਅੱਠ ਸੌ ਛਿਆਸੀ ਬਿਆਲੀ ਅੱਠ ਸੌ ਤਰਾਨਵੇਂ।
ਹਾਂਜੀ ਵੀਰੇ। ਹਾਂਜੀ, ਠੀਕ ਹੈ ਬਾਈ ਜੀ। ਤੇ ਨਾਮ ਕੀ ਵੀਰੇ ਆਪਣਾ ਜੀ?
ਜਸਪਾਲ ਸਿੰਘ, ਵੈਸੇ ਕਾਕਾ ਕਹਿੰਦੇ ਜੀ।
ਠੀਕ ਹੈ ਬਾਈ ਜੀ। ਚੰਗਾ ਪਸ਼ੂ ਬਾਈਆਂ ਕੋਲੇ, ਜੇ ਕੋਈ ਲੈਣ ਦਾ ਚਾਹਵਾਨ ਬਾਈਆਂ ਕੰਟੈਕਟ ਕਰ ਸਕਦਾ ਹੈ।
ਠੀਕ ਹੈ।
ਬਾਈ ਪਹੁੰਚੇ ਨੇ ਡੱਬਵਾਲੀ ਮੰਡੀ ਜੀ। ਤੇ ਪਸ਼ੂ ਬਾਈ ਟੌਪ ਕੁਆਲਿਟੀ ਦਾ, ਪੂਰਾ ਸ਼ਾਨਦਾਰ ਕੁਆਲਿਟੀ ਮੋਹਰਾ ਚ, ਤੇ ਚੰਗੇ ਪਸ਼ੂ ਬਾਈ ਜੀ ਬਾਈਆਂ ਕੋਲੇ, ਤੇ ਲੈ ਸਕਦਾ ਬਾਈ ਕੋਲੇ। ਕੋਲੇ ਖੜੀ ਹੈ ਬਹੁਤ ਹੀ ਸ਼ਾਨਦਾਰ ਕੁਆਲਿਟੀ ਦੀ ਝੋਟੀ। ਤੇ ਬਾਈ ਜੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸ਼ਾਨਦਾਰ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ, ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਲੰਬਾ ਥਣ ਹੈ ਬਾਈ ਜੀ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਤੇ ਆ ਜਾਓ ਮੇਰਾ ਵੀ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਕੀ ਨਾਮ ਹੈ ਜੀ ਆਪਣਾ ਜੀ?
ਮੱਖਣ ਸਿੰਘ।
ਠੀਕ ਹੈ ਬਾਈ ਜੀ। ਜਿਹੜੀ ਇਹ ਝੋਟੀ ਲੈ ਕੇ ਆਏ, ਕਿਹੜੇ ਸੂਏ ਸੂਈ
ਉਹ ਯਾਰ, ਉਹ ਵੀਡੀਓ ਤੋਂ ਤੇ ਨਾ ਕਰ ਕਿਉਂ?
ਸੀਗਾ ਬਾਈ ਜੀ ਵੀਡੀਓ ਚੱਕਰ, ਤਾਂ ਕਰਕੇ ਆਪਾਂ ਬਾਈ ਜੀ ਰੇਟ ਬਾਈ ਕਹਿੰਦਾ ਅਸੀਂ ਕਰਨਾ ਨਹੀਂ ਇਹਦਾ ਹਜੇ, ਤੇ ਆਪਾਂ ਦਿਖਾਉਂਦੇ ਤੁਹਾਨੂੰ ਹੋਰ ਚੰਗੇ ਪਸ਼ੂ। ਆ ਜਾਓ ਮੇਰਾ ਵੀਰ। ਕੋਲੇ ਖੜੀ ਹੈ ਬਾਈ ਜੀ ਮੋਹਰਾ ਝੋਟੀ, ਤੇ ਚੈੱਕ ਕਰੋ ਮੇਰਾ ਵੀਰ, ਬਾਈ ਕੋਲੋਂ ਉਹਨੇ ਪੂਰੀ ਜਾਣਕਾਰੀ। ਬਾਕੀ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਜੀ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਵੀਰ, ਤੇ ਥਣ ਪੂਰੇ ਨਿਖੜਵੇਂ ਨੇ। ਤੇ ਬਾਈ ਕੋਲੋਂ ਨੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਕੀ ਨਾਮ ਹੈ ਜੀ ਆਪਣਾ ਜੀ?
ਵਧੀਆ ਵਧੀਆ। ਇੰਦਰਾਜ।
ਠੀਕ ਹੈ। ਕਿਹੜਾ ਇਲਾਕਾ ਬਾਈ ਪੈ ਗਿਆ ਜੀ?
ਆਪਣਾ ਗੰਗਾ ਗੋਰੀਆ ਗਿੱਦੜ ਖੜਾ ਤੋਂ।
ठीक है भाई जी। कितने पशु लेके आए थे भाई आज आप?
दो।
ठीक है भाई, कोई सेल हुआ?
हाँ, एक बिकी।
ठीक है भाई। जो ये कौन से ब्यात में सूने वाली भाई?
ये पहलन बयान करवा ली।
अच्छा भाई, कितने दिन ले लेगी अभी?
और जी तक एक हफ्ता लेगी।
लेगी है हफ्ता?
हाँ,
ठीक है भाई। कितना दूध निकाल लेगी भाई ये?
ये दूध निकालेगी पहलन ही पंद्रह सोलह लीटर।
निकाल लेगी भाई इतना?
हाँ,
ठीक है भाई जी। तो कितना मूल्य रखा भाई इसका?
इसका एक सत्तर
अच्छा, एक सत्तर भाई जी। तो कितने तक दे दोगे आप लास्ट?
डेढ़ तक।
डेढ़ तक। ठीक है भाई जी। भाई ये अपनी घर की पाली हुई कि ली है?
ਇਹ ਲਈ ਹੋਈ ਆ ਬਾਈ।
ਠੀਕ ਹੈ ਬਾਈ ਜੀ। ਕਿਹੜੇ ਏਰੀਏ ਚੋਂ ਲਈ ਹੈ ਵੈਸੇ?
ਇਹ ਗੋਰੀ ਵਾਲੇ ਤੋਂ ਲਈ ਹੋਈ ਹੈ।
ਠੀਕ ਹੈ ਬਾਈ ਜੀ। ਤੇ ਵਪਾਰ ਦਾ ਕੰਮ ਹੈ ਵੀਰ ਆਪਣੇ?
ਵਪਾਰ ਦਾ ਹੈ।
ਤੇ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਆਪਾਂ ਇੱਧਰ ਜਾਂਦੇ ਹੁੰਦੇ ਆ ਰਾਮਪੁਰਾ ਫੂਲ, ਮੌੜ, ਮਾਨਸਾ, ਸਾਰੇ ਮੰਡੀਆਂ ਲਾਉਂਦੇ ਆ।
ਹਾਂਜੀ, ਠੀਕ ਹੈ ਬਾਈ ਜੀ। ਇਹ ਸਾਰੀ ਮੰਡੀ ਲਾਉਂਦੇ ਹੋ ਜੀ? ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰ ਸ਼ੇਅਰ ਜੀ?
ਮੋਬਾਈਲ ਨੰਬਰ ਤਾਂ ਕਰ ਦਾਂਗੇ ਸਰ।
ਹਾਂਜੀ।
ਛਿਆਸੀ ਅੱਠ ਸੌ ਅਠਵੰਜਾ ਸੱਤਰ ਅੱਠ ਸੌ ਛਿਆਸੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲਦੇ ਵੀਰੇ।
ਛਿਆਸੀ ਅੱਠ ਸੌ ਅਠਵੰਜਾ ਸੱਤਰ ਅੱਠ ਸੌ ਛਿਆਸੀ।
ਠੀਕ ਹੈ ਬਾਈ ਜੀ। ਤੇ ਆਪਣੇ ਕੋਲੇ ਘਰੇ ਪਸ਼ੂ ਹੁੰਦੇ ਨੇ ਬਾਈ ਜੀ?
ਹਾਂ ਹਾਂ, ਕਰੇ ਹੁੰਦੀਆਂ ਮੱਝਾਂ, ਪੰਜ ਚਾਰ ਮੱਝਾਂ ਹਰ ਟਾਈਮ ਹੁੰਦੀਆਂ, ਆ ਸਕਦੇ ਜਦੋਂ ਮਰਜੀ।
ਠੀਕ ਹੈ ਬਾਈ ਜੀ, ਫੋਨ ਕਰਕੇ ਆ ਸਕਦਾ ਮਤਲਬ ਵੀ। ਠੀਕ ਠੀਕ ਹੈ। ਨਾਮ ਕੀ ਦੱਸਿਆ ਸੀਗਾ ਵੀਰੇ ਆਪਣੇ?
ਇੰਦਰਾਜ, ਪਿੰਡ ਗਿੱਦੜ ਖੜਾ ਜੀ, ਜ਼ਿਲ੍ਹਾ ਸਰਸਾ, ਮੰਡੀ ਡੱਬਵਾਲੀ।
ਪਿੰਡ ਜੀ? ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈਂਦਾ ਜੀ?
ਚਾਹ ਪੀਓਗੇ ਬਾਈ?
ਠੀਕ ਹੈ ਬਾਈ ਜੀ। ਨਾ ਧੰਨਵਾਦ ਬਾਈ ਜੀ। ਬਾਈਆਂ ਕੋਲੇ ਖੜਾ ਸ਼ਾਨਦਾਰ ਪਸ਼ੂ ਤੇ ਰੇਟ ਬਾਈਆਂ ਦਾ ਜਾਇਜ਼ ਰੱਖਿਆ ਹੋਇਆ, ਤੇ ਬਾਕੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਤੇ ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ। ਤੇ ਬਾਕੀ ਨੰਬਰ ਪਾਤਾ ਵਾ ਬਾਈ ਦਾ ਵੀਡੀਓ ਵਿੱਚ, ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਚੰਗਾ ਪਸ਼ੂ, ਬਾਕੀ ਨਿਖੜਵੇਂ ਥਣ ਨੇ ਬਾਈ ਜੀ ਪਸ਼ੂ ਦੇ ਪੂਰੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਕੀ ਜਿਹੜਾ ਵੀ ਲੈਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ, ਫੋਨ ਨੰਬਰ ਮੈਂ ਪਾਤਾ ਵੀਡੀਓ ਵਿੱਚ ਜੀ। ਤੇ ਬਾਕੀ ਬਈ ਤੁਸੀਂ ਵੀ ਜ਼ਰੂਰ ਆਇਆ ਕਰੋ ਪਸ਼ੂ ਮੰਡੀ ਡੱਬਵਾਲੀ ਵਿਖੇ, ਇੱਥੇ ਪਸ਼ੂ ਵਾਧੂ ਮਾਤਰਾ 'ਚ ਆਈ ਆਏ ਹੁੰਦੇ ਨੇ ਜੀ, ਚੰਗੇ ਪਸ਼ੂ ਹੁੰਦੇ ਨੇ ਬਾਈ ਜੀ। ਤੇ ਇੱਕ ਵਾਰ ਤੋਰ ਕੇ, ਠੀਕ ਹੈ ਬਾਈ ਜੀ, ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਜੀ ਤੋਰ ਕੇ ਵੀ। ਝੋਟੀ ਸ਼ਾਨਦਾਰ ਕੁਆਲਿਟੀ ਦੀ ਝੋਟੀ ਹੈ ਪੂਰੀ ਜੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਜੀ।
ਹਜੇ ਤਾਂ ਹਫਤਾ ਰਹਿੰਦੀ ਪਹਿਲਣ ਹੈ।
ਤੇ ਠੀਕ ਹੈ ਬਾਈ ਜੀ, ਹਫਤਾ ਲੈ ਜੂ ਬਾਈ ਕਹਿੰਦਾ ਜੇ ਪਹਿਲਣ ਹੈ। ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ ਐਨ ਸ਼ਾਨਦਾਰ ਕੁਆਲਿਟੀ 'ਚ। ਤੇ ਆਪਾਂ ਮੋੜ ਲਾ ਵੀਰੇ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਬਾਈ ਝੋਟੀ ਦੀ, ਤੇ ਤੇ ਵਧੀਆ ਟੌਪ ਕੁਆਲਿਟੀ ਦੀ ਹੈ ਬਾਈ ਜੀ। ਸ਼ਾਨਦਾਰ ਪਸ਼ੂ ਦੇ ਪੂਰੇ ਪਰਪ ਗੁਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਬਾਈ ਜੀ। ਜੇ ਕੋਈ ਲੈਣ ਦਾ ਚਾਹਵਾਨ ਬਾਈ ਨਾਲ ਕੰਟੈਕਟ ਕਰ ਸਕਦਾ ਜੀ। ਚੰਗਾ ਪਸ਼ੂ ਬਾਈ ਦੁੱਧ ਵਾਲਾ ਜੀ। ਹਾਂਜੀ ਵੀਰੇ, ਬਾਈ ਕੋਲੇ ਖੜੀ ਹੈ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ, ਤੇ ਬਾਈ ਕੋਲ ਨੇ ਪੂਰੀ ਜਾਣਕਾਰੀ ਚੈੱਕ ਕਰੋ ਬਾਈ ਅਟਰ ਕੁਆਲਿਟੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਬਾਈ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਜਗਵਿੰਦਰ ਸਿੰਘ ਹੈ ਜੀ, ਚੱਕ ਹੀਰਾ ਸਿੰਘ ਵਾਲਾ ਜੀ, ਜ਼ਿਲ੍ਹਾ ਬਠਿੰਡਾ ਜੀ, ਰਾਮਾ ਮੰਡੀ ਦੇ ਕੋਲ ਜੀ।
ਅੱਛਾ, ਪਿੰਡ ਕਿਹੜਾ ਪੈ ਜਾਂਦਾ ਵੀਰੇ? ਅੱਛਾ, ਜ਼ਿਲ੍ਹਾ ਜੀ? ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਹੈ ਆਪਣਾ ਜੀ?
ਹਾਂਜੀ ਬਾਈ।
ਠੀਕ ਹੈ ਬਾਈ ਜੀ। ਜਿਹੜੀ ਇਹ ਝੋਟੀ ਖੜੀ ਕਿੰਨੇ ਦਿਨ ਲੈ ਲੂ ਬਾਈ ਅਜੇ?
ਇਹ ਤਿੰਨ ਚਾਰ ਦਿਨ ਬਾਕੀ ਹੈ ਬਾਈ ਇਹਦੇ ਹਜੇ।
ਠੀਕ ਹੈ। ਕਿਹੜੇ ਸੂਏ ਸੂਣਾ ਇਹਨੇ ਵੀਰੇ?
ਇਹ ਦੂਜਾ ਸੂਆ ਬਾਈ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਕਰ ਜੂ ਬਾਈ ਜੀ ਇਸ ਸੂਏ ਨੂੰ?
ਬਾਈ ਇਹਨੇ ਗਿਆਰਾਂ ਬਾਰਾਂ ਕਿਲੋ ਪਹਿਲੇ ਸੂਏ ਦਿੱਤਾ ਹੋਇਆ।
ਇਸ ਵਾਰੀ ਕਰ ਜੂ ਤੇਰਾਂ ਚੌਦਾਂ?
ਹਾਂ, ਤੇਰਾਂ ਚੌਦਾਂ ਕਿਲੋ ਵਧੀਆ ਮੌਜ ਨਾਲ ਠੰਡੀ ਸੀਲ ਆ ਜੀ, ਕੋਈ ਸ- ਵਧੀਆ ਸਵਾਦ।
ਠੀਕ ਹੈ ਬਾਈ ਜੀ। ਤੇ ਕਿ ਠੀਕ ਹੈ ਵੀਰ। ਤੇ ਕਿੰਨਾ ਮੁੱਲ ਰੱਖਿਆ ਵੀਰੇ ਇਹਦਾ ਆਪਾਂ ਜੀ?
ਇਹ ਇੱਕ ਚਾਲੀ ਜੀ,
ਅੱਛਾ, ਇੱਕ ਚਾਲੀ ਵੀਰੇ। ਕਿੱਥੇ ਤੱਕ ਦੇ ਦੋਗੇ ਲਾਸਟ ਜੀ?
ਸਵਾ ਤੱਕ ਦੇ ਦਿਆਂਗੇ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਆਪਾਂ?
ਇੱਕੋ ਹੀ ਲੈ ਕੇ ਆਏ ਆ ਬਾਈ,
ਠੀਕ ਹੈ, ਇੱਕੋ ਬਾਈ। ਮਾੜਾ ਮੋਟਾ ਲੱਗਿਆ ਗਾਹਕ ਜੀ?
ਲੱਗੀ ਜਾਂਦੇ ਆ ਜੀ,
ਹੋ ਜੂ ਬਾਈ ਸੇਲ ਸ਼ਾਮ ਤੱਕ?
ਹੋ ਸਕਦੀ ਹੈ ਜੀ।
ਠੀਕ ਹੈ ਬਾਈ ਜੀ। ਥੋੜੀ ਘੁਮਾ ਦੋਗੇ ਵੀਰੇ? ਬਾਈ ਜੀ ਚੰਗਾ ਪਸ਼ੂ ਬਾਈਆਂ ਕੋਲੇ, ਟੌਪ ਕੁਆਲਿਟੀ ਦੀ ਝੋਟੀ ਹੈ, ਸ਼ਾਨਦਾਰ ਪਸ਼ੂ ਬਾਈ ਪੂਰਾ, ਪਿੱਠ ਪੁੜੇ ਤੋਂ ਚੰਗੀ। ਬਾਕੀ ਤਿੰਨ ਚਾਰ ਦਿਨ ਬਾਈ ਕਹਿੰਦਾ ਹਜੇ ਪਏ ਨੇ ਇਹਦੇ, ਤੇ ਚੰਗੀ ਪਿੱਠ ਪੁੜੇ ਤੋਂ ਤਿਆਰ ਹੋ ਰਹੀ ਹੈ ਬਾਈ ਜੀ। ਤੇ ਉੱਚੀ ਲੰਬੀ ਬਾਈ, ਕੱਦ ਕਾਠ ਚੰਗਾ ਝੋਟੀ ਦਾ, ਸ਼ਾਨਦਾਰ ਕੁਆਲਿਟੀ ਹੈ।
ਤੇ ਬਾਈ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ, ਪੂਰੀ ਸਾਫ ਸੁਥਰੀ ਅਡਰ ਕੁਆਲਿਟੀ ਹੈ। ਤੇ ਬਾਈ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਵੀਰੇ?
ਪਚਾਨਵੇਂ ਜ਼ੀਰੋ ਉੱਨੀ ਜੀ ਅਠਾਨਵੇਂ ਚਾਰ ਸੌ ਅਠਾਹਠ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਪਚਾਨਵੇਂ ਜ਼ੀਰੋ ਉੱਨੀ ਜੀ ਅਠਾਨਵੇਂ ਚਾਰ ਸੌ ਅਠਾਹਠ।
ਨਾਮ ਕੀ ਦੱਸਿਆ ਸੀਗਾ ਵੀਰੇ?
ਜਗਵਿੰਦਰ ਸਿੰਘ ਜੱਗਾ ਜੀ, ਚੱਕ ਹੀਰਾ ਸਿੰਘ ਵਾਲਾ ਜੀ, ਜ਼ਿਲ੍ਹਾ ਬਠਿੰਡਾ।
ਪਿੰਡ ਜੀ? ਆ ਜ਼ਿਲ੍ਹਾ ਜ਼ਿਲ੍ਹਾ ਕਿਹੜਾ ਪੈਂਦਾ ਜੀ? ਜ਼ਿਲ੍ਹਾ ਠੀਕ ਹੈ ਬਾਈ ਜੀ, ਠੀਕ ਹੈ।
ਜ਼ਿਲ੍ਹਾ ਬਠਿੰਡਾ ਜੀ, ਸੰਗਤ ਤੋਂ ਰਾਮੇ ਮੰਡੀ ਸੰਨ ਚ ਪੈ ਜਾਂਦਾ ਜੀ।
ਤੇ ਬਾਈ ਘਰੇ ਪਸ਼ੂ ਹੁੰਦੇ ਨੇ, ਮਤਲਬ ਫੋਨ ਕਰਕੇ ਆ ਸਕਦਾ ਬੰਦਾ ਘਰੇ?
ਹਾਂਜੀ ਬਾਈ, ਹਾਂਜੀ ਆ ਜਾਓ।
ਠੀਕ ਹੈ ਬਾਈ ਜੀ। ਤੇ ਬਾਈ ਕੋਲੇ ਬਾਈ ਸ਼ਾਨਦਾਰ ਪਸ਼ੂ ਕਿ ਕੁਆਲਿਟੀ ਬਹੁਤ ਵਧੀਆ ਹੈ ਤੇ ਰੇਟ ਬਾਈ ਦਾ ਜਾਇਜ਼ ਹੈ। ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਬਾਈ ਝੋਟੀ, ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ। ਤੇ ਬਾਕੀ ਨੰਬਰ ਆਪਾਂ ਪਾਤਾ ਬਾਈ ਦੇ ਵੀਡੀਓ 'ਚ, ਤੇ ਸਾਰੇ ਵੀਰ ਜੇ ਕੋਈ ਪਸ਼ੂ ਲੈਣਾ ਚਾਹੁੰਦਾ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਜੀ। ਤੇ ਬਾਕੀ ਜਿਹੜੇ ਵੀਰ ਆਪਣੇ ਵੀਡੀਓ ਦੇਖ ਰਹੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।